ਹਾਂਜੀ, ਸੁਣਾਓ baba ਜੀ।
ਇੱਕ ਤਾਂ ਇਹ ਜੱਟੀ।
ਅੱਛਾ।
ਉਹ ਕੇ ਕਰੇ ਕਰੇ, ਰੋਜ਼ ਦਾਣੇ ਨਾ ਪੜੋਸਣ ਕੋਲ ਪਾ ਦੇ ਕਰੇ ਸੁੱਕਣੇ।
ਅੱਛਾ ਜੀ।
ਉਹ ਕਹੇ ਕਰੇ, ਪੜੋਸਣ ਕੋਲ ਪਾਏ ਵੇ, ਮੇਰੇ ਦਾਣਿਆਂ ਕੀ ਰਾਖੀ ਰੱਖੀਂ। ਉਹ ਕਹੇ ਕਰੇ, ਚੰਗਾ। ਜਦ ਉਹ ਵਗ ਜੇ ਕਰੇ ਪਾ ਕਾ ਦਾਣੇ ਸੁੱਕਣੇ, ਚੱਲ ਜੀ ਆਪਣੇ ਜਵਾਕਾਂ ਨੂੰ ਕਹਿ ਦੇ ਕਰੇ, ਭਰੋ ਪੱਲੇ ਜਾਂ
ਘਰਾਂ ਲੈ ਜਾਓ, ਹੈਂ?
ਘਰਾਂ ਲੈ ਜਾਓ।
ਅੱਛਾ, ਉਹਨੂੰ ਆਖਣਾ ਵੀ ਤੂੰ ਸੰਭਾਲ ਤੇ ਉਹਨੇ ਆਪਣੇ ਜਵਾਕਾਂ ਨੂੰ ਕਹਿਣਾ ਵੀ ਚੱਕ ਲਓ, ਚੋਰੀ ਕਰ ਲਓ।
ਹਾਂ।
ਅੱਛਾ।
ਉਸਕਾ ਤਾਂ ਆਪਣਾ ਜੱਟ ਕਾ ਤਾਂ ਗਊ ਸੂਈ ਤੀ, ਬੱਛਾ ਤਾ। ਉਹ ਕਹਿਣ ਲੱਗਿਆ, ਮੈਂ ਪਹਿਲਾਂ ਸ਼ੁਰੂ ਤੋਂ ਚੱਲੀ ਹੈ ਨੀ।
ਅੱਛਾ।
ਹਾਂ। ਉਹ ਕਹਿਣ ਲੱਗਿਆ, ਕਹਾ ਮੈਂ ਪਰਮਾਤਮਾ ਨੂੰ ਮਿਲ ਕਾ ਆਵਾਂ, ਮੇਰੇ ਵਰਗਾ ਲੱਗਿਆ ਕਹਿਣ।
ਅੱਛਾ।
ਉਹ ਕਹਿਣ ਲੱਗਿਆ, ਸਾਲੇ ਖਾਲੀ ਕੇ ਜਾਗਾ ਪਰਮਾਤਮਾ ਕੋਲ?
ਅੱਛਾ।
ਜੱਟ ਦੀਆਂ ਚਾਰ ਬੱਲਾਂ ਹੀ ਤੋੜ ਲੈ ਚਲਾਂ ਜਾਂਦਾ ਜਾਂਦਾ ਖੇਤ ਮਾ ਨੂੰ।
ਅੱਛਾ ਜੀ।
ਤੇਰੇ ਵਰਗੇ ਖੇਤ ਖੜਿਆ ਤਾ, ਕਣਕ ਬੀਜੀ ਵੀ, ਤੈਨੇ ਚਾਰ ਬੱਲਾਂ ਤੋੜ ਲੀਆਂ ਜੱਟ ਦੀਆਂ।
ਠੀਕ ਹੈ।
ਗਿਆ ਪਰਮਾਤਮਾ ਕੋਲ, ਕਹਾ ਬਈ ਮੈਂ ਤਾਂ ਜੀ ਤੁਹਾਨੂੰ ਮਿਲਣ ਆਇਆ। ਕਹਾ ਯੋ ਕੇ? ਕਹਾ ਜੀ ਮੈਂ ਤਾਂ ਜੱਟ ਦੀਆਂ ਚਾਰ ਬੱਲਾਂ ਲਿਆਇਆ ਤੋੜ ਕਾ।
ਠੀਕ ਹੈ।
ਕਹਾ ਵੀ ਤੈਂ ਜੱਟ ਪੁੱਛਿਆ ਤਾ?
ਠੀਕ ਹੈ।
ਉਹ ਕਹਿਣ ਲੱਗਿਆ, ਨਾ ਜੀ।
ਠੀਕ ਹੈ।
ਕਹਾ ਸਾਹਮਣੇ ਤੋੜੀਆਂ ਵੀਆਂ? ਕਹਾ ਨਾ ਜੀ। ਤੇ ਜੋ ਤੋਂ ਚੋਰੀ ਹੋ ਗਈ, ਜੱਟ ਨੇ ਖਬਰਾਂ ਕਿਸ ਤਰ੍ਹਾਂ ਕਮਾਈਆਂ, ਕਿਸ ਤਰ੍ਹਾਂ ਨਹੀਂ, ਤਾਂ ਚਾਰ ਬੱਲਾਂ ਤੋੜ ਲਿਆ ਉਸਦੀਆਂ, ਲਹੂ ਪਸੀਨੇ ਗੈਲ ਕਮਾਈਆਂ, ਹੈਂ? ਇਹ ਤਾਂ ਤੈਨੂੰ ਦੇਣੀਆਂ ਲੱਗੇਗੀਆਂ, ਕਹਿਣ ਲੱਗਿਆ।
ਠੀਕ ਹੈ।
ਕਹਾ ਫੇਰ ਮਹਾਰਾਜ? ਕਹਾ ਫੇਰ ਕੇ ਮਹਾਰਾਜ? ਕਹਾ ਉਸਕਾ 12 ਸਾਲ ਨਾ ਬਲਦ ਬਣ ਕਾ ਚੱਲ।
ਅੱਛਾ ਜੀ।
ਉਸਕਾ ਜੱਟ ਕਾ।
ਚਾਰ ਬੱਲੀਆਂ ਦੀ ਏਡੀ ਲੰਮੀ ਸਜ਼ਾ।
ਹਾਂ, ਕਹਾ ਤੈਨੂੰ ਇੰਨੀ ਸਜ਼ਾ। ਜੱਟ ਕਾ ਬਹੁਤ ਖੂਨ ਪਸੀਨਾ, ਬਹੁਤ ਔਖੀ ਬਣਾ ਮਿਹਨਤ ਗੈਲ।
ਠੀਕ ਹੈ baba ਜੀ।
ਹੈਂ?
ਠੀਕ ਹੈ ਜੀ।
ਆ ਗਿਆ ਬਾਈ, ਇਹੋ ਜਿਹਾ ਰਜਾ ਪਈ, ਉਸਕੀ ਗਊ ਸੂਣ ਵਾਲੀ ਤੀ, ਬੱਛਾ ਉਸਕੇ ਪੇਟ ਮਾ ਹੋ ਗਿਆ।
ਅੱਛਾ।
ਬੱਛਾ ਹੋ ਗਿਆ ਪੇਟ ਕੇ ਵਿੱਚ, ਬੱਛਾ ਦਿਆ ਗਏ ਨੇ, ਗਊ ਸੂਗੀ ਜੱਟ ਕੀ। ਕਹਿਣ ਲੱਗੇ, ਆਪਾਂ ਹਲ ਮਾ ਜੋੜੇ ਕਰਾਂਗੇ, ਆਪਣਾ ਬੱਛਾ ਬਹੁਤ ਸੋਹਣਾ ਆ, ਦੁੱਧ ਛੱਡੇ ਕਰੋ, ਜੱਟੀ ਨੂੰ ਕਹਿਣ ਲੱਗਿਆ।
ਠੀਕ ਹੈ।
ਇਹ ਜੱਟੀ ਕਹਿਣ ਲੱਗੀ, ਕਹਾ ਚੰਗਾ ਵੀ ਦੁੱਧ ਛੱਡੇ ਕਰੇ। ਉਹ ਬੱਛਾ ਬੰਨ੍ਹਿਆ ਖੜਿਆ ਤਾ ਇਸ ਲੋਟ, ਪੜੋਸਣ ਭਾਈ ਪੀਣਾ ਪਾ ਜੇ ਕਰੇ ਇਸਕੇ ਕੋਲ ਸੁੱਕਣੇ, ਉਸਕੀ ਜੱਟੀ ਕੋਲ। ਕਹਾ ਲੈ, ਕਹਾ ਮੇਰੇ ਪੀਣੇ ਕੀ ਰਾਖੀ ਰੱਖੀਂ, ਸੁੱਕ ਜੇਗਾ, ਮੈਂ ਸੰਝ ਨੂੰ ਚੱਕ ਲਿਆਂਗੀ ਆ ਕਾ। ਉਹ ਆਪਣੇ ਬੱਚਿਆਂ ਨੂੰ ਕਹਿ ਦੇ ਕਰੇ, ਆਪਣਾ ਭਰੋ ਪੱਲੇ ਜਾਂ ਗੋਲੀਆਂ ਲਿਆਓ ਦੁਕਾਨ ਪਾ ਤੇ।
ਜੱਟੀ?
ਜੱਟੀ।
ਅੱਛਾ।
ਤੇਰੇ ਵਰਗੀ ਪਾ ਜੇ ਤੀ ਸੁੱਕਣੀ ਪੜੋਸਣ। ਉਹ ਦੂਏ ਜੋ ਆਪਣੇ ਜੋ ਬੱਚਿਆਂ ਨੂੰ ਕਹਦੇ, ਲਿਆਓ ਗੋਲੀਆਂ, ਪੀਣਾ ਬਗਾਨਾ ਹੀ ਆ। ਇਹ ਬੱਛਾ ਉਹ ਬੰਨ੍ਹਿਆ ਖੜਿਆ ਤਾ।
ਉਹ ਦੇਖ ਲਿਆ ਸਾਰਾ ਕੁਝ।
ਉਹ ਦੇਖ ਰਿਹਾ ਵੀ ਸਾਲੇ ਮੈਂ ਤਾਂ ਚਾਰ ਬੱਲਾਂ ਤੋੜੀਆਂ ਤੀਆਂ।
ਹਾਂ।
ਯੋ ਕਿੱਥਾਂ ਦੇਗੀ?
ਠੀਕ ਹੈ।
ਯੋ ਉਸਕਾ ਪਿੱਛੇ ਤੇ ਪੀਣਾ ਚੱਕ ਕਾ ਵੇਚਾ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਡ ਗਿਆ ਪਤੰਗ ਬਾਬਾ, ਪਤੰਗ ਸੰਭਾਲ ਪਹਿਲਾਂ ਆਪਣਾ।
ਅੱਛਾ, ਚੱਲ ਜੀ, ਉਹ ਭਾਈ ਹੱਸਣ ਲੱਗਿਆ ਬੱਚਾ। ਬੱਚਾ ਬੰਨ੍ਹਿਆ ਖੜ੍ਹਿਆ ਤਾ, ਛੋਟਾ ਜਿਹਾ ਗਊ ਕਾ ਬੱਚਾ ਤਾ, ਵੀ ਮੈਨੂੰ ਤਾਂ ਸਜ਼ਾ ਚਾਰ ਬੱਲਾਂ ਤੇ ਪਰਮਾਤਮਾ ਨੇ ਕੈਡੀ ਦਈ ਆ। ਹੈਂ? ਸੰਝ ਨੂੰ ਆਇਆ ਜੱਟ।
ਠੀਕ ਹੈ।
ਜੱਟੀ ਕਹਿਣ ਲੱਗੀ, ਆਪਣਾ ਬੱਚਾ ਤਾਂ ਬਹੁਤ ਹੰਸਾ ਕਹਾ, ਯੋ ਤਾਂ ਮਾੜਾ ਗਾ।
ਹੱਸਦਾ?
ਹੰਸਾ ਕਹਾ।
ਅੱਛਾ।
ਉਹ ਕਹਾਣੀ।
ਬਹਿ ਜਾਓ।
ਕਹਾਣੀ।
ਗੱਲ ਸੁਣਦੇ ਆ baba ਜੀ ਦੀ। ਆ ਜਾ, ਤੂੰ ਵੀ ਆ ਜਾ ਯਾਰ।
ਉਹ ਕਹਿਣ ਲੱਗੀ, ਕਹਾ ਆਪਣਾ ਬੱਚਾ ਤਾਂ ਮਾੜਾ ਕਹਾ।
ਫੜੇਂਗਾ ਯਾਰ, ਮੈਂ ਵੀ ਬਾਬੇ ਕੋਲ ਬਹਿ ਜਾ।
ਲੈ, ਕੋਈ ਨਾ। ਉਹ ਕਹਿਣ ਲੱਗੀ, ਜੱਟੀ ਬੋਲੀ, ਕਹਾ ਆਪਣਾ ਬੱਚਾ ਮਾੜਾ।
ਹਾਂ। baba, ਪਤੰਗ ਟੁੱਟ ਜੂ, ਇੱਕ ਨੂੰ ਛੱਡ ਦੇ ਇੱਕ ਮਿੰਟ।
ਸੰਝ ਨੂੰ ਆਇਆ ਜੱਟ।
ਹਾਂ।
ਉਹਨੂੰ ਕਹਿਣ ਲੱਗੀ, ਕਹਾ ਆਪਾਂ ਯੋ ਬੱਚਾ ਨਹੀਂ ਰੱਖਦੇ, ਨਾ ਗਊ ਰੱਖੀਏ।
ਅੱਛਾ ਜੀ।
ਕਹਾ ਕੇ ਬਾਤ? ਕਹਾ ਯੋ ਤਾਂ ਹੰਸਾ, ਬੱਚਾ ਆਪਣਾ ਮਾੜਾ ਹੈਗਾ।
ਠੀਕ ਹੈ ਜੀ।
ਉਹ ਕਹਿਣ ਲੱਗਿਆ, ਸੌਰੀ, ਆਪਣਾ ਹਲ ਮਾ ਚੱਲੇ ਕਰੇਗਾ, ਆਪਾਂ ਦੁੱਧ ਛੱਡ ਰਹੇ ਹਾਂ ਬੱਚੇ ਨੂੰ, ਸਭ ਕੁਝ ਕਰ ਰਹੇ ਹਾਂ, ਇਹੋ ਜਿਹਾ ਸੋਹਣਾ ਬੱਚਾ ਦਿਆ ਰੱਬ ਨੇ, ਕਹਾ, ਇਹ ਤੂੰ ਕਹਾ ਮਾੜਾ। ਚੱਲ ਜੀ, ਜੱਟ ਜਾ ਕੇ ਬੱਚੇ ਨੂੰ ਕਹਿਣ ਲੱਗਿਆ, ਬੋਲ ਗਊ ਕੇ ਜਾਏ, ਤੂੰ ਕੇ ਕਰਾਂ, ਕਹਾ, ਕਾਤੇ ਹੰਸਾ ਤੂੰ? ਜੱਟ ਕਹਿਣ ਲੱਗਿਆ, ਉਹ ਕਹਾ, ਮਹਾਰਾਜ, ਮੈਂ ਤਾਂ ਤਾਂ ਹੰਸਾ, ਮੈਂ ਗਿਆ ਤਾ ਪਰਮਾਤਮਾ ਨੂੰ ਮਿਲਣ, ਤੇਰੀਆਂ, ਬੱਚਾ ਕਹਿਣ ਲੱਗਿਆ, ਮੈਂ ਲੈ ਗਿਆ ਤਾ ਤੇਰੀਆਂ ਚਾਰ ਬੱਲਾਂ ਤੋੜ ਕਾ।
ਠੀਕ ਹੈ ਜੀ।
ਬੱਲਾਂ ਕੀ ਬਜਾਏ ਮੈਨੂੰ ਪਰਮਾਤਮਾ ਨੇ ਜੋ ਸਜ਼ਾ ਦਈ ਆ ਵੀ ਉਸਕਾ 12 ਸਾਲ ਜ਼ਿਮੀਂਦਾਰ ਕਾ ਬਲਦ ਬਣ ਕਾ ਚੱਲ। ਹੈਂ?
ਠੀਕ ਹੈ।
ਵੀ ਤੇਰੀ ਜੱਟੀ ਰੋਜ਼ ਜੋ ਪੜੋਸਣ ਪੀਣਾ ਪਾ ਜਾ ਸੁੱਕਣਾ, ਜੋ ਜਵਾਕਾਂ ਨੂੰ ਕਹਦੇ ਆ ਲਿਆਓ ਗੋਲੀਆਂ ਕਾ ਪੱਲੇ ਭਰਦੇ ਆ ਕਾ। ਮੈਂ ਤਾਂ ਤਾਂ ਹੰਸਾਂ ਵੀ ਯੋ ਕਿੱਥਾ ਦੇਗੀ ਕਹਾ।
ਠੀਕ ਹੈ।
ਹੈਂ?
ਹਾਂ ਜੀ।
ਯੋ ਕਿੱਥਾ ਦੇਗੀ ਕਹਾ। ਜੱਟ ਸੋਚ ਮਾ ਪੈ ਗਿਆ, ਕਹਾ ਭੈਣ ਚੋਦ, ਕਹਾ ਇਸ ਤਰ੍ਹਾਂ ਗੱਲ? ਕਹਾ ਹਾਂ, ਮੇਰੇ ਤੇ ਗਲਤੀ ਹੋ ਗਈ। ਬੱਚੇ ਕੇ ਭਾਈ ਪੈਰ ਧੋਏ, ਕਹਾ ਮੇਰੀਆਂ ਬੱਲਾਂ ਤੈਨੂੰ ਮਾਫ ਕਰੀਆਂ। ਫੇਰ ਬੱਚਾ ਮਰਿਆ ਤਾ, ਝੋਲੂ ਛੱਡੀ ਤੀ, ਫੇਰ ਪਰਮਾਤਮਾ ਨੂੰ ਬਖਸ਼ੀਆਂ ਤੀਆਂ। ਇਹ ਚੋਰੀ ਤੋਂ ਚੋਰੀ ਇਹੀ ਜਿਹੀ ਚੀਜ਼ ਆ।
ਠੀਕ ਹੈ।
ਹੈ ਬਈ। ਮੰਗ ਕਾ ਲੈ ਲਓ ਚੀਜ਼ ਅਗਲੇ ਤੇ।
ਆਹੋ, ਚੱਲ ਹੁਣ ਫਿਰ ਅੱਜ ਕੱਲ੍ਹ ਇਹੋ ਜਿਹੀ ਚੀਜ਼ ਕਿੱਥੇ baba, ਹੁਣ ਨਹੀਂ ਹੈਗੀ।
ਅਗਲੇ ਨੂੰ ਕਹਿ ਦੇ, ਲਿਆ ਬਈ, ਮੇਰੇ ਤੋਂ ਜਾਨ ਲਿਕੜੀ ਆ, ਮੈਨੂੰ ਤੂੰ ਦੇ ਦੇ। ਅੱਧੀ ਦੇ ਦੇ, ਆਪਣੀ ਗੱਡੀ ਤਾਂ ਨਹੀਂ ਆ ਗਈ?
ਨਹੀਂ, ਨਹੀਂ, ਨਹੀਂ।
ਮੈਂ ਕਿਤੇ ਆਪਣੀ ਉਹ ਆ ਗਈ। ਉਹ ਗੱਲ ਆ, ਤੈਨੂੰ ਕਹੀ ਜੀ ਗੱਲ ਸੁਣਾਈਆਂ ਤੈਨੂੰ ਗੱਲਾਂ।
ਠੀਕ ਹੈ, ਠੀਕ ਹੈ।
ਗੱਲਾਂ ਬਹੁਤ ਸੁਣਾ ਦੀਆਂ।